ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਉਹਨਾਂ ਦੇ ਨਾਲ ਜਾਂਦੇ। ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਆਪਣਾ ਭਰਾ ਕਹਿੰਦੇ ਸੀ। ਉਹਨਾਂ ਦਾ ਭਾਈ ਮਰਦਾਨਾ ਜੀ ਨਾਲ ਬੜਾ ਪਿਆਰ ਸੀ। ਉਹ ਭਾਈ ਮਰਦਾਨਾ ਜੀ ਨੂੰ ਬੜਾ ਪ੍ਰੇਮ ਕਰਦੇ ਸਨ। ਭਾਈ ਮਰਦਾਨਾ ਜੀ ਉਹਨਾਂ ਦੇ ਬੜੇ ਖਾਸ ਸਨ। ਉਹਨਾਂ ਦਾ ਭਾਈ ਬਾਲਾ ਜੀ ਨਾਲ ਬਹੁਤ ਪ੍ਰੇਮ ਹੈ। ਗੁਰੂ ਸਾਹਿਬ ਦੁਨੀਆ ਨੂੰ ਤਾਰਦੇ ਹੋਏ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਚੱਲ ਅਗਲੇ ਸਫ਼ਰ ਤੇ ਚੱਲੀਏ। ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਚੁੱਕੀ ਤੇ ਉਹ ਗੁਰੂ ਸਾਹਿਬ ਨਾਲ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇੱਕ ਨਗਰ ਵਿੱਚ ਪਹੁੰਚੇ। ਉੱਥੇ ਇੱਕ ਸੁੰਦਰ ਜਿਹਾ ਦਰਖਤ ਦੇਖ ਕੇ ਗੁਰੂ ਸਾਹਿਬ ਉੱਥੇ ਵਿਰਾਜਮਾਨ ਹੋ ਗਏ। ਸੰਗਤ ਜੀ, ਤੁਸੀਂ ਪਹਿਲਾਂ ਵੀ ਸੁਣਿਆ ਹੋਵੇਗਾ ਕਿ ਜਦੋਂ ਵੀ ਗੁਰੂ ਸਾਹਿਬ ਕਿਸੇ ਨਗਰ ਜਾਂ ਪਿੰਡ ਵਿੱਚ ਜਾਂਦੇ, ਉਹ ਉਸ ਨਗਰ ਦੇ ਬਾਹਰ-ਬਾਹਰ ਵਿਰਾਜਮਾਨ ਹੁੰਦੇ। ਉਹ ਨਗਰ ਦੇ ਅੰਦਰ ਨਹੀਂ ਸਨ ਜਾਂਦੇ। ਲੋਕਾਂ ਨੂੰ ਜਦੋਂ ਪਤਾ ਚੱਲਦਾ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਹਨ, ਤਾਂ ਉਹ ਉਹਨਾਂ ਦੇ ਦਰਸ਼ਨਾਂ ਵਾਸਤੇ ਉਹਨਾਂ ਕੋਲ ਜਾਂਦੇ। ਗੁਰੂ ਸਾਹਿਬ ਹਮੇਸ਼ਾ ਆਪਣਾ ਆਸਣ ਕਿਸੇ ਰਮਣੀਕ ਥਾਂ ਤੇ ਕਰਦੇ ਜਾਂ ਉਹ ਆਪਣਾ ਆਸਣ ਕਿਸੇ ਪੇੜ ਦੇ ਥੱਲੇ ਕਰਦੇ। ਅੱਜ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਸੁੰਦਰ ਥਾਂ ਤੇ ਆਸਣ ਕੀਤਾ। ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਆਪਣੀ ਰਬਾਬ ਵਜਾਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੀਰਤਨ ਕੀਤਾ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਅਜੇ ਉਹ ਕੀਰਤਨ ਕਰ ਹੀ ਰਹੇ ਸਨ, ਉੱਥੇ ਇੱਕ ਆਜੜੀ ਆ ਗਿਆ। ਉਹ ਆਪਣੀਆਂ ਭੇਡਾਂ ਚਾਰ ਰਿਹਾ ਸੀ। ਜਦੋਂ ਉਹਨੇ ਦੋ ਬੰਦਿਆਂ ਨੂੰ ਇੱਕ ਦਰਖਤ ਥੱਲੇ ਦੇਖਿਆ ਤਾਂ ਉਹ ਉਹਨਾਂ ਦੇ ਕੱਪੜਿਆਂ ਤੋਂ ਪਛਾਣ ਗਿਆ, ਇਹ ਕੋਈ ਪਰਦੇਸੀ ਨੇ। ਉਹ ਸੋਚਣ ਲੱਗਿਆ, ਇਹ ਇੱਥੋਂ ਦੇ ਨਹੀਂ ਲੱਗਦੇ। ਜਦੋਂ ਉਸਨੇ ਉਹਨਾਂ ਦੇ ਚਿਹਰਿਆਂ ਨੂੰ ਦੇਖਿਆ ਤਾਂ ਉਹ ਸੋਚਣ ਲੱਗਾ ਕਿ ਸ਼ਾਇਦ ਇਹ ਕੋਈ ਫਕੀਰ ਨੇ, ਇਹ ਰੱਬ ਦੇ ਅਵਤਾਰ ਨੇ, ਇਹ ਮੇਰੇ ਵਰਗੇ ਕੋਈ ਆਮ ਇਨਸਾਨ ਨਹੀਂ। ਜਿਹੜੇ ਪਰਮੇਸ਼ਵਰ ਦੇ ਪਿਆਰੇ ਹੁੰਦੇ ਨੇ, ਉਹਨਾਂ ਦੇ ਚਿਹਰੇ ਇਹੋ ਜਿਹੇ ਹੋ ਜਾਂਦੇ ਨੇ ਕਿ ਉਹਨਾਂ ਦੇ ਚਿਹਰਿਆਂ ਨੂੰ ਤੱਕਣ ਤੇ ਰੋਗ ਦੂਰ ਹੋ ਜਾਂਦੇ ਨੇ, ਸਾਡੇ ਅੰਦਰ ਸ਼ਾਂਤੀ ਪੈਦਾ ਹੁੰਦੀ ਹੈ, ਸਾਡੇ ਦੁੱਖ ਦੂਰ ਹੋ ਜਾਂਦੇ ਨੇ। ਉਸ ਆਜੜੀ ਨੇ ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦੇਖਿਆ ਤੇ ਭਾਈ ਮਰਦਾਨਾ ਜੀ ਨੂੰ ਦੇਖਿਆ ਤਾਂ ਉਹਦੇ ਅੰਦਰ ਸ਼ਾਂਤੀ ਵਰਤ ਗਈ। ਭੈੜੇ ਤੋਂ ਭੈੜਾ ਬੰਦਾ ਵੀ ਜਦੋਂ ਕਿਸੇ ਕਰਨੀ ਵਾਲੇ ਮਹਾਂਪੁਰਖ ਦੇ ਦਰਸ਼ਨ ਕਰਦਾ ਹੈ ਤਾਂ ਉਹ ਸੁੱਖ ਪਾਉਂਦਾ ਹੈ, ਉਹਦੇ ਅੰਦਰ ਸ਼ਾਂਤੀ ਪੈ ਜਾਂਦੀ ਹੈ, ਉਸ ਨੂੰ ਸੁੱਖ ਮਿਲਦਾ ਹੈ। ਪਰ ਇੱਥੇ ਤਾਂ ਖੁਦ ਖੁਦਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਨ। ਉਸ ਆਜੜੀ ਨੂੰ ਉਹਨਾਂ ਦੇ ਦਰਸ਼ਨ ਕਰਕੇ ਠੰਡ ਪੈ ਗਈ। ਆਜੜੀ ਆਪਣੇ ਮਨ ਵਿੱਚ ਸੋਚਣ ਲੱਗਾ, ਕਿਉਂ ਨਾ ਮੈਂ ਇਹਨਾਂ ਮਹਾਂਪੁਰਖਾਂ ਦੀ ਸੇਵਾ ਕਰਾਂ। ਉਸ ਆਜੜੀ ਨੇ ਆਪਣੀਆਂ ਭੇਡਾਂ ਦਾ ਦੁੱਧ ਕੱਢ ਕੇ ਇੱਕ ਭਾਂਡੇ ਵਿੱਚ ਪਾਇਆ। ਉਸ ਆਜੜੀ ਨੇ ਉਹ ਦੁੱਧ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ।
ਗੁਰੂ ਸਾਹਿਬ ਕਹਿਣ ਲੱਗੇ, ਤੂੰ ਸਾਡੇ ਕੋਲ ਬੈਠ। ਤੇ ਗੁਰੂ ਸਾਹਿਬ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਤੂੰ ਇਹ ਦੁੱਧ ਛਕ ਲੈ। ਗੁਰੂ ਸਾਹਿਬ ਨੂੰ ਨਾ ਤਾਂ ਭੁੱਖ ਲੱਗਦੀ, ਨਾ ਹੀ ਪਿਆਸ ਲੱਗਦੀ। ਗੁਰੂ ਸਾਹਿਬ ਤਾਂ ਆਪਣੇ ਸਿੱਖ ਦਾ ਪ੍ਰੇਮ ਦੇਖਦੇ, ਵਸਤੂਆਂ ਦੇ ਨਾਲ ਉਹਨਾਂ ਦਾ ਕੋਈ ਪ੍ਰੇਮ ਨਹੀਂ, ਉਹਨਾਂ ਨੂੰ ਇਹਨਾਂ ਦੀ ਕੋਈ ਭੁੱਖ ਨਹੀਂ। ਭਾਈ ਮਰਦਾਨਾ ਜੀ ਨੂੰ ਬੜੀ ਭੁੱਖ ਲੱਗੀ ਹੋਈ ਸੀ। ਭਾਈ ਮਰਦਾਨਾ ਜੀ ਨੇ ਉਹ ਦੁੱਧ ਜਲਦੀ ਨਾਲ ਛਕਿਆ। ਗੁਰੂ ਸਾਹਿਬ ਉਸ ਆਜੜੀ ਨੂੰ ਕਹਿਣ ਲੱਗੇ, ਤੂੰ ਕਿਸ ਭਾਵਨਾ ਨਾਲ ਇਹ ਦੁੱਧ ਲੈ ਕੇ ਆਇਆ? ਕਈਆਂ ਵਿੱਚ ਨਿਸ਼ਕਾਮ ਭਾਵਨਾ ਹੁੰਦੀ ਹੈ, ਉਹਨਾਂ ਨੂੰ ਸੇਵਾ ਕਰਨ ਵਿੱਚ ਤੇ ਸਿਮਰਨ ਕਰਨ ਵੇਲੇ ਉਹਨਾਂ ਦੇ ਮਨ ਵਿੱਚ ਕੋਈ ਭਾਵਨਾ ਨਹੀਂ ਹੁੰਦੀ, ਉਹ ਨਿਸ਼ਕਾਮ ਹੋ ਕੇ ਸੇਵਾ ਸਿਮਰਨ ਕਰਦੇ ਨੇ। ਪਰ ਕਈਆਂ ਅੰਦਰ ਭਾਵਨਾ ਹੁੰਦੀ ਹੈ ਕਿ ਮੈਨੂੰ ਇਹ ਚੀਜ਼ ਮਿਲ ਜਾਏ, ਮੈਂ ਸਿਮਰਨ ਕਰਦਾ, ਮੈਂ ਸੇਵਾ ਕਰਦਾ, ਇਸ ਤੋਂ ਬਾਅਦ ਮੈਨੂੰ ਇਹ ਚੀਜ਼ ਮਿਲ ਜਾਏ। ਫਲ ਤਾਂ ਦੋਨਾਂ ਨੂੰ ਮਿਲਦਾ ਹੈ। ਜਿਹੜਾ ਨਿਸ਼ਕਾਮ ਕਰਦਾ ਹੈ ਉਹਨੂੰ ਨਾਮ ਦੀ ਦਾਤ ਮਿਲਦੀ ਹੈ, ਤੇ ਜਿਹੜਾ ਭਾਵਨਾ ਰੱਖ ਕੇ ਸਿਮਰਨ ਕਰਦਾ ਹੈ, ਸੇਵਾ ਕਰਦਾ ਹੈ, ਉਹਦੀ ਉਹ ਭਾਵਨਾ ਪੂਰੀ ਹੋ ਜਾਂਦੀ ਹੈ, ਉਹਦੀ ਇੱਛਾ ਪੂਰੀ ਹੋ ਜਾਂਦੀ ਹੈ। ਉਹ ਆਜੜੀ ਕਹਿਣ ਲੱਗਾ, ਮਹਾਰਾਜ, ਮੇਰੇ ਕੋਲ ਧਨ ਦਾ ਇੱਕ ਧੇਲਾ ਵੀ ਨਹੀਂ, ਮੈਂ ਬਹੁਤ ਗਰੀਬ ਹਾਂ, ਮੇਰੇ ਘਰ ਦੇ ਵਿੱਚ ਬੜੀ ਗਰੀਬੀ ਹੈ। ਉਹ ਆਜੜੀ ਕਹਿਣ ਲੱਗਾ, ਮੈਂ ਇਹ ਸੁਣਿਆ ਹੈ, ਜੇ ਕਿਸੇ ਮਹਾਂਪੁਰਖ ਜਾਂ ਸਾਧੂਆਂ ਦੀ ਸੇਵਾ ਕਰੀਏ ਤਾਂ ਸਾਨੂੰ ਮਨ ਇੱਛੇ ਪਦਾਰਥ ਮਿਲਦੇ ਨੇ, ਜੋ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਮਿਲ ਜਾਂਦਾ ਹੈ। ਉਹ ਕਹਿਣ ਲੱਗਾ, ਮਹਾਰਾਜ, ਮੈਂ ਇਹ ਚਾਹੁੰਦਾ ਕਿ ਮੈਨੂੰ ਇੱਥੇ ਦਾ ਰਾਜ ਮਿਲ ਜਾਏ। ਉਸਨੇ ਇੱਥੇ ਛੋਟੀ-ਮੋਟੀ ਚੀਜ਼ ਨਹੀਂ ਮੰਗੀ। ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਅਮੀਰ ਕਰ ਦਿਓ, ਜਾਂ ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਧਨ ਮਿਲ ਜਾਏ। ਉਹਨੇ ਸਿੱਧਾ ਰਾਜ ਮੰਗ ਲਿਆ। ਆਜੜੀ ਕਹਿਣ ਲੱਗਾ, ਮਹਾਰਾਜ, ਮੈਨੂੰ ਇਹ ਸਾਰੇ ਦੇਸ਼ ਦਾ ਰਾਜ ਮਿਲ ਜਾਏ। ਇਹ ਸੋਚਣ ਦੀ ਗੱਲ ਹੈ ਕਿ ਜਿਹੜਾ ਬੰਦਾ ਇਹ ਕਹਿ ਰਿਹਾ ਹੈ ਕਿ ਮੇਰੇ ਕੋਲ ਪੈਸਾ ਨਹੀਂ, ਤੇ ਜਿਹੜਾ ਬੱਕਰੀਆਂ ਚਰਾ ਰਿਹਾ ਹੈ ਉਹ ਕਹਿ ਰਿਹਾ ਮੈਨੂੰ ਰਾਜ ਭਾਗ ਦੇ ਦਿਓ। ਜੇ ਅਸੀਂ ਮਨਮੁਖ ਦੀ ਬਿਰਤੀ ਨਾਲ ਸੋਚੀਏ ਤਾਂ ਸਾਨੂੰ ਇਹ ਬੜਾ ਮੁਸ਼ਕਿਲ ਲੱਗਦਾ ਹੈ। ਤੇ ਜੇ ਗੁਰਬਾਣੀ ਅਨੁਸਾਰ ਦੇਖੀਏ ਤੇ ਗੁਰਬਾਣੀ ਵਿੱਚ ਲਿਖਿਆ ਹੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਕਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਕਦਾਰੀ। ਭਗਤ ਕਬੀਰ ਜੀ ਇਸ ਸ਼ਬਦ ਵਿੱਚ ਦੱਸਦੇ ਨੇ ਕਿ ਜੇ ਪਰਮਾਤਮਾ ਚਾਹੇ ਉਹ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਤੋਂ ਰਾਜਾ। ਅੱਗੇ ਕਹਿੰਦੇ ਨੇ ਕਿ ਮਹਾਮੂਰਖ ਤੋਂ ਉਹ ਵਿਦਵਾਨ ਬਣਾ ਦਿੰਦਾ ਹੈ ਤੇ ਇੱਕ ਵਿਦਵਾਨ ਨੂੰ ਮਹਾਮੂਰਖ ਬਣਾ ਦਿੰਦਾ ਹੈ। ਸੋ ਸੰਗਤ ਜੀ, ਇਹ ਸ਼ੰਕਾ ਨਹੀਂ ਕਰਨੀ ਚਾਹੀਦੀ ਕਿ ਪਰਮਾਤਮਾ ਇੱਕੋ ਦਮ ਕਿਵੇਂ ਕਿਸਮਤ ਪਲਟ ਸਕਦਾ ਹੈ। ਪਰਮਾਤਮਾ ਤਾਂ ਜੋ ਚਾਹੇ ਉਹ ਕਰ ਸਕਦਾ ਹੈ। ਇਸ ਵਿੱਚ ਸਾਨੂੰ ਕੋਈ ਸ਼ੰਕਾ ਨਹੀਂ ਕਰਨਾ ਚਾਹੀਦਾ ਕਿ ਇੱਕ ਗਰੀਬ ਬੰਦਾ ਰਾਜਾ ਕਿਵੇਂ ਬਣ ਸਕਦਾ ਹੈ। ਉਸ ਆਜੜੀ ਦੀ ਭਾਵਨਾ ਬੜੀ ਸ਼ੁੱਧ ਸੀ।
ਉਸ ਆਜੜੀ ਨੂੰ ਇਹ ਸੋਝੀ ਸੀ ਕਿ ਜੇ ਕੋਈ ਮੈਨੂੰ ਰਾਜ ਦੇ ਸਕਦਾ ਹੈ ਤਾਂ ਉਹ ਕੋਈ ਮਹਾਂਪੁਰਖ ਪਰਮਾਤਮਾ ਦਾ ਪਿਆਰਾ ਹੀ ਦੇ ਸਕਦਾ ਹੈ। ਇਸ ਲਈ ਉਹ ਆਜੜੀ ਦੁੱਧ ਲੈ ਕੇ ਆਇਆ ਤੇ ਦੁੱਧ ਭਾਈ ਮਰਦਾਨਾ ਜੀ ਨੇ ਛਕਿਆ। ਤਾਂ ਗੁਰੂ ਸਾਹਿਬ ਇਸ ਆਜੜੀ ਦੀ ਭਾਵਨਾ ਤੇ ਬੜੇ ਖੁਸ਼ ਹੋਏ। ਜੇ ਕਰਮ ਦੇ ਪਿੱਛੇ ਭਾਵਨਾ ਸ਼ੁੱਧ ਹੈ, ਜੇ ਭਾਵਨਾ ਚੰਗੀ ਹੈ, ਤਾਂ ਗੁਰੂ ਸਾਹਿਬ ਜ਼ਰੂਰ ਪ੍ਰਸੰਨ ਹੁੰਦੇ ਨੇ। ਉਹ ਆਜੜੀ ਬੜਾ ਭੋਲਾ ਤੇ ਸਿੱਧਾ ਜਿਹਾ ਸੀ। ਉਸਨੇ ਭੋਲੇਪਨ ਵਿੱਚ ਕਿਹਾ ਕਿ ਮੈਨੂੰ ਇੱਥੋਂ ਦਾ ਰਾਜਾ ਬਣਾ ਦਿਓ। ਸੰਗਤ ਜੀ, ਮਹਾਂਪੁਰਖ ਦੱਸਦੇ ਨੇ ਕਿ ਜੇ ਕੋਈ ਸੌ ਪਰਸੈਂਟ ਭਾਵਨਾ ਵਿੱਚ ਆ ਕੇ ਗੁਰੂ ਸਾਹਿਬ ਨੂੰ ਅਰਦਾਸ ਕਰੇ ਤਾਂ ਗੁਰੂ ਸਾਹਿਬ ਨੂੰ ਉਸ ਦੀ ਅਰਦਾਸ ਸੁਣਨੀ ਪੈਂਦੀ ਹੈ। ਇਹ ਨਹੀਂ ਹੋ ਸਕਦਾ ਕਿ ਗੁਰੂ ਸਾਹਿਬ ਉਹਦੀ ਅਰਦਾਸ ਨਾ ਸੁਣਨ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਇਸ ਆਜੜੀ ਤੋਂ ਦੁੱਧ ਛਕਿਆ, ਹੁਣ ਤੁਸੀਂ ਇਸ ਆਜੜੀ ਨੂੰ ਵਰ ਦਿਓ। ਇੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਸਿੱਖ ਦੀ ਉਸਤਤ ਕਰਾਉਣਾ ਚਾਹੁੰਦੇ ਨੇ ਤੇ ਭਾਈ ਮਰਦਾਨਾ ਜੀ ਇਸ ਗੱਲ ਨੂੰ ਜਾਣਦੇ ਸਨ ਕਿ ਸਭ ਕੁਝ ਕਰਨ ਵਾਲੇ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪ ਹੀ ਹਨ, ਪਰ ਫੇਰ ਵੀ ਵਰ ਦੇਣ ਵਾਸਤੇ ਮੈਨੂੰ ਆਖ ਰਹੇ ਹਨ। ਤਾਂ ਭਾਈ ਮਰਦਾਨਾ ਜੀ ਨੇ ਆਜੜੀ ਨੂੰ ਤਿੰਨ ਬਚਨ ਆਖੇ। ਭਾਈ ਮਰਦਾਨਾ ਜੀ ਦੇ ਇਹ ਤਿੰਨ ਬਚਨ ਉਸ ਆਜੜੀ ਨੂੰ ਰਾਜਾ ਬਣਾ ਦੇਣਗੇ। ਸਾਨੂੰ ਵੀ ਇਹ ਤਿੰਨ ਬਚਨ ਆਪਣੀ ਜ਼ਿੰਦਗੀ ਵਿੱਚ ਢਾਲਣੇ ਚਾਹੀਦੇ ਨੇ, ਜਿਹੜੇ ਭਾਈ ਮਰਦਾਨਾ ਜੀ ਨੇ ਉਸ ਆਜੜੀ ਨੂੰ ਦੱਸੇ। ਕੀ ਪਤਾ ਗੁਰੂ ਸਾਹਿਬ ਸਾਡੇ ਤੇ ਵੀ ਕਿਰਪਾ ਕਰਨ। ਮਰਦਾਨਾ ਜੀ ਉਸ ਆਜੜੀ ਨੂੰ ਕਹਿਣ ਲੱਗੇ, ਪਹਿਲਾ ਬਚਨ, ਕਦੇ ਵੀ ਆਪਣੇ ਕੇਸਾਂ ਨੂੰ ਨਹੀਂ ਕਟਵਾਉਣਾ, ਸਾਬਤ ਸੂਰਤ ਰਹਿਣਾ ਹੈ। ਦੂਜਾ ਬਚਨ, ਹਰ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਣਾ, ਉਹਦੀ ਬੰਦਗੀ ਵਿੱਚ ਬੈਠਣਾ। ਤੇ ਤੀਜਾ ਬਚਨ, ਜਦੋਂ ਵੀ ਇਸ ਨਗਰ ਵਿੱਚ ਕੋਈ ਸਾਧੂ ਸੰਤ ਆਏ ਤਾਂ ਉਸ ਦੀ ਚੰਗੀ ਤਰ੍ਹਾਂ ਸੇਵਾ ਕਰਨੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਜੇ ਤੂੰ ਸਾਡੇ ਇਹ ਤਿੰਨ ਬਚਨ ਮੰਨ ਲਏਗਾ ਤਾਂ ਤੂੰ ਜ਼ਰੂਰ ਰਾਜਾ ਬਣ ਜਾਏਗਾ। ਕਿਉਂਕਿ ਭਾਈ ਮਰਦਾਨਾ ਜੀ ਬ੍ਰਹਮ ਗਿਆਨੀ ਸਨ। ਉਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਥੀ ਸਨ। ਉਹਨਾਂ ਦੇ ਬਚਨ ਅਟਲ ਸਨ। ਅਸੀਂ ਵੀ ਕੋਸ਼ਿਸ਼ ਕਰੀਏ ਭਾਈ ਮਰਦਾਨਾ ਜੀ ਦੇ ਤਿੰਨ ਬਚਨਾਂ ਨੂੰ ਜ਼ਰੂਰ ਮੰਨੀਏ। ਸੰਗਤ ਜੀ, ਇਹ ਚੀਜ਼ ਅਸੀਂ ਆਪਣੀ ਜ਼ਿੰਦਗੀ ਵਿੱਚ ਬੜੀ ਵੇਖੀ ਹੈ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੀ ਬੰਦਗੀ ਵਿੱਚ ਬਹਿੰਦਾ ਹੈ, ਉਸ ਨੂੰ ਕਦੇ ਵੀ ਕੁਝ ਮੰਗਣਾ ਨਹੀਂ ਪੈਂਦਾ। ਉਹਦਾ ਘਰ ਤਾਂ ਪਰਮਾਤਮਾ ਆਪ ਭਰ ਦਿੰਦਾ ਹੈ।
ਤੇ ਜੇ ਸਭ ਤੋਂ ਵੱਡੀ ਕੋਈ ਸੇਵਾ ਹੈ, ਉਹ ਸੰਗਤ ਦੀ ਸੇਵਾ ਹੈ। ਤੇ ਜਿਹੜੇ ਇਹ ਕੇਸ ਨੇ, ਜੇ ਅਸੀਂ ਇਹ ਕੇਸ ਕਟਵਾਉਂਦੇ ਹਾਂ ਤਾਂ ਅਸੀਂ ਗੁਰੂ ਸਾਹਿਬ ਦੀ ਨਜ਼ਰ ਤੋਂ ਓਹਲੇ ਹੋ ਜਾਂਦੇ ਹਾਂ, ਕਿਉਂਕਿ ਇਹ ਕੇਸ ਤਾਂ ਗੁਰੂ ਸਾਹਿਬ ਜੀ ਦੀ ਮੋਹਰ ਹਨ। ਉਹ ਆਜੜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗਾ, ਮੈਂ ਆਪ ਜੀ ਦੇ ਇਹ ਤਿੰਨ ਬਚਨ ਜ਼ਰੂਰ ਮੰਨਾਂਗਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਜੇ ਤੂੰ ਸਾਡੇ ਇਹ ਤਿੰਨ ਬਚਨ ਮੰਨ ਲਏਗਾ ਤਾਂ ਤੂੰ ਜ਼ਰੂਰ ਰਾਜਾ ਬਣ ਜਾਏਗਾ। ਸਾਧੂ ਸੰਤਾਂ ਦੇ ਬਚਨ ਕਦੇ ਵੀ ਅਜਾਏ ਨਹੀਂ ਜਾਂਦੇ। ਸਾਧੂਆਂ ਤੇ ਸੰਤਾਂ ਦੇ ਬਚਨਾਂ ਨੂੰ ਕਦੀ ਪਰਮੇਸ਼ਵਰ ਵੀ ਨਹੀਂ ਕੱਢ ਸਕਦਾ। ਉਹਨਾਂ ਦੇ ਬਚਨ ਅਟਲ ਰਹਿੰਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਪੇੜ ਦੇ ਥੱਲੇ ਕੀਰਤਨ ਕਰ ਰਹੇ ਸਨ। ਜਿਵੇਂ ਗੁਰੂ ਸਾਹਿਬ ਦੇ ਕੋਲ ਇੱਕ ਆਜੜੀ ਆਇਆ ਸੀ, ਉਸੇ ਤਰ੍ਹਾਂ ਗੁਰੂ ਸਾਹਿਬ ਦੇ ਕੋਲ ਇੱਕ ਜੁਲਾਹਾ ਆਇਆ। ਉਹ ਗੁਰੂ ਸਾਹਿਬ ਦੇ ਵਾਸਤੇ ਇੱਕ ਗਲੀਚਾ ਲੈ ਕੇ ਆਇਆ। ਉਹ ਜੁਲਾਹਾ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ, ਇਸ ਗਲੀਚੇ ਨੂੰ ਆਪਣੇ ਹੇਠਾਂ ਵਿਛਾ ਲਓ। ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਾਡਾ ਗਲੀਚਾ ਤਾਂ ਇਹ ਧਰਤੀ ਹੈ ਤੇ ਇਹ ਧਰਤੀ ਦਾ ਗਲੀਚਾ ਸਦਾ ਹੀ ਨਿਰੋਇਆ ਰਹਿੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਸਾਹਮਣੇ ਦੇਖ, ਇੱਕ ਕੁੱਤੀ ਸੂਈ ਪਈ ਹੈ ਤੇ ਉਹਦਾ ਸਰੀਰ ਠੰਡ ਨਾਲ ਕੰਬ ਰਿਹਾ ਹੈ। ਐਦਾਂ ਕਰ, ਇਹ ਗਲੀਚਾ ਉਸ ਕੁੱਤੀ ਦੇ ਉੱਪਰ ਪਾ ਦੇ ਤੇ ਇੱਕ ਕੰਮ ਹੋਰ ਕਰੀਂ, ਹਰ ਰੋਜ਼ ਇਸ ਕੁੱਤੀ ਨੂੰ ਚੂਰੀ ਲਿਆ ਕੇ ਖਵਾਈਂ। ਗੁਰੂ ਸਾਹਿਬ ਕਹਿਣ ਲੱਗੇ, ਇਹ ਦਰਵੇਸ਼ ਹੈ, ਤੂੰ ਇਹਦੀ ਸੇਵਾ ਕਰ, ਇਹ ਤੈਨੂੰ ਜ਼ਰੂਰ ਅਸੀਸਾਂ ਦੇਵੇਗੀ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਉਹ ਜੁਲਾਹੇ ਨੂੰ ਪੁੱਛਿਆ, ਜਿਹੜਾ ਤੁਸੀਂ ਇਹ ਗਲੀਚਾ ਲੈ ਕੇ ਆਏ ਹੋ, ਇਹ ਕਿਸ ਭਾਵਨਾ ਨਾਲ ਲੈ ਕੇ ਆਏ ਹੋ? ਇਹ ਗਲੀਚਾ ਭੇਟਾ ਕਰਨ ਲੱਗਿਆਂ ਤੁਹਾਡੇ ਵਿੱਚ ਕੀ ਭਾਵਨਾ ਸੀ? ਤਾਂ ਉਹ ਜੁਲਾਹਾ ਕਹਿਣ ਲੱਗਾ, ਸਾਡੇ ਘਰ ਪੁੱਤਰ ਦਾ ਸੁੱਖ ਨਹੀਂ, ਮੇਰੇ ਘਰ ਕੋਈ ਪੁੱਤਰ ਨਹੀਂ, ਜੇ ਤੁਸੀਂ ਕਿਰਪਾ ਕਰੋ ਤਾਂ ਮੈਨੂੰ ਪੁੱਤਰ ਦੀ ਦਾਤ ਬਖਸ਼ ਦਿਓ। ਉਸ ਜੁਲਾਹੇ ਨੇ ਗੁਰੂ ਸਾਹਿਬ ਦਾ ਹੁਕਮ ਪਾ ਕੇ ਉਹ ਗਲੀਚਾ ਉਸ ਕੁੱਤੀ ਦੇ ਉੱਪਰ ਪਾ ਦਿੱਤਾ। ਉਹ ਹਰ ਰੋਜ਼ ਆ ਕੇ ਉਸ ਕੁੱਤੀ ਨੂੰ ਚੂਰੀ ਖਵਾਉਂਦਾ। ਸਮਾਂ ਪਾ ਕੇ ਉਹਦੇ ਘਰ ਪੁੱਤਰ ਨੇ ਜਨਮ ਲਿਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਉਸ ਦੀ ਭਾਵਨਾ ਨੂੰ ਫਲ ਲੱਗ ਗਿਆ। ਤੇ ਦੂਜੇ ਪਾਸੇ ਜਿਹੜਾ ਉਹ ਆਜੜੀ ਸੀ, ਉਹਦੇ ਦੇਸ਼ ਵਿੱਚ ਰਾਜਾ ਮਰ ਗਿਆ। ਤਾਂ ਸਾਰੇ ਲੋਕਾਂ ਨੇ ਉਸ ਆਜੜੀ ਨੂੰ ਭਲਾ ਪੁਰਸ਼ ਜਾਣਦੇ ਹੋਏ ਭਗਤੀ ਕਰਨ ਵਾਲਾ ਸਮਝ ਕੇ ਉਸ ਨੂੰ ਰਾਜਗੱਦੀ ਤੇ ਬਿਠਾ ਦਿੱਤਾ। ਸੰਗਤ ਜੀ, ਇੱਥੇ ਗੁਰਬਾਣੀ ਦਾ ਬਚਨ ਸੱਤ ਹੁੰਦਾ ਹੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਕਦਾਰੀ। ਸੰਗਤ ਜੀ, ਜੇ ਪਰਮੇਸ਼ਵਰ ਦੀ ਨਜ਼ਰ ਪੁੱਠੀ ਹੋ ਜਾਵੇ, ਰਾਜੇ ਨੂੰ ਪਰਮਾਤਮਾ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਨੂੰ ਰਾਜਾ ਬਣਾ ਦਿੰਦਾ ਹੈ। ਉਸ ਨੂੰ ਇਹ ਸਭ ਕੁਝ ਪਤਾ ਨਹੀਂ ਚੱਲਦਾ ਕਿ ਇਹ ਸਭ ਕੁਝ ਕਿਵੇਂ ਹੋਇਆ। ਇਸੇ ਤਰ੍ਹਾਂ ਸੰਗਤ ਜੀ, ਸਾਡੇ ਆਸ-ਪਾਸ ਜਿੰਨੇ ਵੀ ਜੀਵ ਜੰਤ ਨੇ, ਜਿਹੜੇ ਪਸ਼ੂ ਪੰਛੀ ਨੇ, ਸਾਨੂੰ ਕਦੇ ਵੀ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੇ ਅੰਦਰ ਉਸ ਪਰਮੇਸ਼ਵਰ ਦੀ ਜੋਤ ਹੈ। ਸਾਰਿਆਂ ਦੇ ਅੰਦਰ ਉਹ ਖੁਦ ਖੁਦਾ ਪਰਮੇਸ਼ਵਰ ਹੈ। ਇਹ ਪਤਾ ਨਹੀਂ ਹੁੰਦਾ ਕਿ ਕਦੋਂ ਕਿਸੇ ਦੀ ਅਸੀਸ ਲੱਗ ਜਾਏ ਤੇ ਕਦੋਂ ਕਿਸੇ ਦੀ ਹਾਏ ਲੱਗ ਜਾਏ। ਇੱਕ ਵਾਰੀ ਦੀ ਗੱਲ ਹੈ, ਸ਼ਾਹਜਹਾਂ ਦਾ ਪੁੱਤਰ ਬੜਾ ਬਿਮਾਰ ਹੋ ਗਿਆ। ਸ਼ਾਹਜਹਾਂ ਨੇ ਉਹਦਾ ਬੜਾ ਇਲਾਜ ਕਰਾਇਆ, ਸ਼ਾਹੀ ਵੈਦ ਸੱਦੇ, ਪਰ ਕੁਝ ਫਰਕ ਨਾ ਪਿਆ। ਉਸਨੇ ਬੜੇ ਹਕੀਮਾਂ ਨੂੰ ਸੱਦਿਆ, ਪਰ ਕੋਈ ਫਰਕ ਨਾ ਪਿਆ। ਸ਼ਾਹਜਹਾਂ ਅੰਤ ਵਿੱਚ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਕੋਲ ਆਇਆ। ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਕਿਰਪਾ ਕਰਕੇ ਉਸ ਦੇ ਪੁੱਤਰ ਦਾ ਇਲਾਜ ਕਰਾ ਦਿੱਤਾ। ਜਦੋਂ ਸ਼ਾਹਜਹਾਂ ਦਾ ਪੁੱਤਰ ਠੀਕ ਹੋ ਗਿਆ ਤਾਂ ਉਹ ਗੁਰੂ ਘਰ ਦਾ ਪ੍ਰੇਮੀ ਬਣ ਗਿਆ। ਫਿਰ ਉਹ ਗੁਰਬਾਣੀ ਨੂੰ ਸੁਣਨ ਲੱਗ ਪਿਆ। ਸ਼ਾਹਜਹਾਂ ਨੇ ਗੁਰਬਾਣੀ ਵਿੱਚੋਂ ਇਹ ਗੱਲ ਸੁਣ ਲਈ ਕਿ ਜੇ ਪਰਮਾਤਮਾ ਚਾਹੇ ਤਾਂ ਉਹ ਕਿਸੇ ਸੁਲਤਾਨ ਨੂੰ ਘਾਹ ਖਾਣ ਤੇ ਵੀ ਲਾ ਸਕਦਾ ਹੈ। ਜਦੋਂ ਸ਼ਾਹਜਹਾਂ ਨੇ ਇਹ ਗੱਲ ਸੁਣੀ ਤਾਂ ਉਹ ਕਹਿਣ ਲੱਗਾ, ਮੈਂ ਇਸ ਗੱਲ ਨੂੰ ਨਹੀਂ ਮੰਨਦਾ, ਇਸ ਤਰ੍ਹਾਂ ਕਦੇ ਨਹੀਂ ਹੋ ਸਕਦਾ। ਉਹ ਕਹਿਣ ਲੱਗਾ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਕੋਈ ਦੇਸ਼ ਦਾ ਰਾਜਾ ਹੋਵੇ ਤੇ ਉਹਨੂੰ ਘਾਹ ਖਾਣੀ ਪੈ ਜਾਏ, ਉਸ ਨੂੰ ਰੋਟੀ ਵੀ ਨਸੀਬ ਨਾ ਹੋਵੇ। ਰੋਟੀ ਤਾਂ ਗਰੀਬ ਨੂੰ ਵੀ ਮਿਲ ਜਾਂਦੀ ਹੈ, ਭਿਖਾਰੀ ਨੂੰ ਵੀ ਮਿਲ ਜਾਂਦੀ ਹੈ। ਇੰਨੇ ਮਾੜੇ ਦਿਨ ਕਿ ਇੱਕ ਰਾਜੇ ਨੂੰ ਘਾਹ ਖਾਣਾ ਪੈ ਜਾਏ ਤੇ ਉਹਨੂੰ ਰੋਟੀ ਨਾ ਮਿਲੇ। ਮੈਂ ਇਹ ਨਹੀਂ ਮੰਨਦਾ, ਮੈਂ ਇਸ ਗੁਰਬਾਣੀ ਦੀ ਪੰਕਤੀ ਨੂੰ ਨਹੀਂ ਮੰਨਦਾ। ਸਿੱਖਾਂ ਨੇ ਇਹ ਗੱਲ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਦੱਸੀ। ਉਹ ਕਹਿਣ ਲੱਗੇ, ਸ਼ਾਹਜਹਾਂ ਕਹਿ ਰਿਹਾ ਹੈ, ਮੈਂ ਗੁਰਬਾਣੀ ਦੀ ਪੰਕਤੀ ਨੂੰ ਨਹੀਂ ਮੰਨਦਾ, ਜਿੱਥੇ ਗੁਰਬਾਣੀ ਵਿੱਚ ਇਹ ਆਖਿਆ ਗਿਆ ਹੈ ਕਿ ਪਰਮੇਸ਼ਵਰ ਸੁਲਤਾਨ ਨੂੰ ਘਾਹ ਖਾਣ ਨੂੰ ਲਾ ਦਿੰਦਾ ਹੈ। ਸ਼ਾਹਜਹਾਂ ਕਹਿਣ ਲੱਗਾ, ਮੈਂ ਇਹ ਗੱਲ ਮੰਨਦਾ ਕਿ ਇੱਕ ਰਾਜਾ ਰਾਜਗੱਦੀ ਤੋਂ ਉਤਰ ਜਾਏਗਾ, ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਉਹਨੂੰ ਰੋਟੀ ਵੀ ਨਸੀਬ ਨਾ ਹੋਏ। ਰੋਟੀ ਤਾਂ ਗਰੀਬਾਂ ਨੂੰ ਵੀ ਮਿਲ ਜਾਂਦੀ ਹੈ ਤੇ ਭਿਖਾਰੀਆਂ ਨੂੰ ਵੀ ਮਿਲ ਜਾਂਦੀ ਹੈ, ਤੇ ਰਾਜੇ ਨੂੰ ਕਿਉਂ ਨਹੀਂ ਮਿਲੇਗੀ? ਸਿੱਖਾਂ ਦੀ ਗੱਲ ਸੁਣ ਕੇ ਗੁਰੂ ਸਾਹਿਬ ਕਹਿਣ ਲੱਗੇ, ਇਹ ਬਾਣੀ ਸਾਡੀ ਨਹੀਂ ਹੈ, ਇਹ ਬਾਣੀ ਅਕਾਲ ਪੁਰਖ ਪਰਮੇਸ਼ਵਰ ਦੀ ਹੈ ਤੇ ਇਸ ਸ਼ਾਹਜਹਾਂ ਰਾਜੇ ਨੂੰ ਉਹ ਪਰਮਾਤਮਾ ਆਪੇ ਹੀ ਜਵਾਬ ਦੇਵੇਗਾ। ਸੰਗਤ ਜੀ, ਸਮਾਂ ਬਦਲਣ ਵਿੱਚ ਦੇਰ ਨਹੀਂ ਲੱਗੀ। ਸ਼ਾਹਜਹਾਂ ਦੇ ਪੁੱਤਰ ਔਰੰਗਜ਼ੇਬ ਕੋਲ ਰਾਜ ਆਇਆ ਤਾਂ ਔਰੰਗਜ਼ੇਬ ਨੇ ਸਭ ਤੋਂ ਪਹਿਲਾਂ ਆਪਣੇ ਭਰਾਵਾਂ ਨੂੰ ਜੇਲ੍ਹ ਵਿੱਚ ਕੈਦ ਕਰਾਇਆ। ਸ਼ਾਹਜਹਾਂ ਨੇ ਆਪਣੀ ਸਕੀ ਭੈਣ ਨੂੰ ਮਰਵਾ ਦਿੱਤਾ। ਉਸਨੇ ਆਪਣੇ ਪਿਤਾ ਸ਼ਾਹਜਹਾਂ ਨੂੰ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰਵਾ ਦਿੱਤਾ। ਕਹਿਣ ਨੂੰ ਤਾਂ ਔਰੰਗਜ਼ੇਬ ਆਪਣੇ ਆਪ ਨੂੰ ਪੰਜ ਵਕਤ ਦਾ ਨਮਾਜ਼ੀ ਕਹਿੰਦਾ ਸੀ, ਉਹ ਆਪਣੇ ਆਪ ਨੂੰ ਧਰਮੀ ਰਾਜਾ ਕਹਿੰਦਾ ਸੀ, ਪਰ ਉਹ ਬੜਾ ਪਾਪੀ ਸੀ। ਉਸਨੇ ਨਾ ਆਪਣੀ ਭੈਣ ਨੂੰ ਛੱਡਿਆ, ਨਾ ਆਪਣੇ ਭਰਾਵਾਂ ਨੂੰ ਛੱਡਿਆ ਤੇ ਨਾ ਹੀ ਆਪਣੇ ਪਿਤਾ ਨੂੰ ਛੱਡਿਆ। ਉਸਨੇ ਆਪਣੇ ਪਿਤਾ ਨੂੰ ਵੀ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰਵਾ ਦਿੱਤਾ।
ਸ਼ਾਹਜਹਾਂ ਨੇ ਆਪਣੇ ਸਿਪਾਹੀਆਂ ਨੂੰ ਇਹ ਹੁਕਮ ਦਿੱਤਾ ਹੋਇਆ ਸੀ ਕਿ ਕੋਈ ਵੀ ਮੇਰੇ ਪਿਤਾ ਨੂੰ ਤੇ ਮੇਰੇ ਭਰਾਵਾਂ ਨੂੰ ਪਾਣੀ ਨਹੀਂ ਪਿਲਾਏਗਾ। ਉਸਨੇ ਹੁਕਮ ਦਿੱਤਾ ਸੀ, ਜਿਹੜਾ ਵੀ ਪਾਣੀ ਪਿਲਾਏਗਾ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਗਾ। ਇਸ ਹੁਕਮ ਤੋਂ ਡਰਦਿਆਂ ਕੋਈ ਵੀ ਸ਼ਾਹਜਹਾਂ ਦੇ ਭਰਾਵਾਂ ਨੂੰ ਤੇ ਉਹਦੇ ਪਿਤਾ ਨੂੰ ਪਾਣੀ ਨਹੀਂ ਸੀ ਪਿਲਾਉਂਦਾ। ਸ਼ਾਹਜਹਾਂ ਨੇ ਜਦੋਂ ਸਿਪਾਹੀਆਂ ਤੋਂ ਪਾਣੀ ਮੰਗਿਆ ਤਾਂ ਉਹ ਕਹਿਣ ਲੱਗੇ, ਸਾਨੂੰ ਸਖਤ ਹੁਕਮ ਨੇ, ਜੇ ਕਿਸੇ ਨੇ ਵੀ ਤੁਹਾਨੂੰ ਪਾਣੀ ਦਿੱਤਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ। ਤਾਂ ਸ਼ਾਹਜਹਾਂ ਕਹਿਣ ਲੱਗਾ, ਮੈਨੂੰ ਇੱਕ ਕਲਮ, ਦਵਾਤ ਤੇ ਕਾਗਜ਼ ਦੇ ਦਿਓ। ਸਿਪਾਹੀਆਂ ਨੇ ਉਸ ਨੂੰ ਕਲਮ, ਦਵਾਤ ਤੇ ਸਿਆਹੀ ਦਿੱਤੀ। ਤਾਂ ਸ਼ਾਹਜਹਾਂ ਨੇ ਇੱਕ ਚਿੱਠੀ ਲਿਖੀ। ਉਸਨੇ ਆਪਣੀ ਚਿੱਠੀ ਵਿੱਚ ਲਿਖਿਆ, ਔਰੰਗਜ਼ੇਬ, ਤੇਰੇ ਤੋਂ ਤਾਂ ਹਿੰਦੂ ਚੰਗੇ ਨੇ ਜਿਹੜੇ ਆਪਣੇ ਪਿਤਰਾਂ ਨੂੰ ਪੂਜਦੇ ਨੇ। ਤੂੰ ਤਾਂ ਆਪਣੇ ਪਿਤਾ ਨੂੰ ਵੀ ਨਹੀਂ ਪੂਜਿਆ। ਤੂੰ ਆਪਣੇ ਪਿਤਾ ਨੂੰ ਕਾਲ ਕੋਠੜੀ ਵਿੱਚ ਕੈਦ ਕਰ ਦਿੱਤਾ। ਔਰੰਗਜ਼ੇਬ ਇਹ ਪੱਤਰ ਦੇਖ ਕੇ ਬੜਾ ਹੱਸਿਆ। ਉਹ ਕਹਿਣ ਲੱਗਾ, ਕਿੰਨਾ ਮੂਰਖ ਰਾਜਾ ਹੈ, ਤੈਨੂੰ ਪੀਣ ਵਾਸਤੇ ਕੋਈ ਪਾਣੀ ਨਹੀਂ ਮਿਲਣਾ। ਘੱਟ ਤੋਂ ਘੱਟ ਤੂੰ ਇਸ ਦਵਾਤ ਨੂੰ ਹੀ ਪੀ ਲੈਂਦਾ, ਕੀ ਪਤਾ ਤੇਰੀ ਇਸ ਨਾਲ ਪਿਆਸ ਬੁਝ ਜਾਂਦੀ। ਜਿਸ ਕੋਠੜੀ ਦੇ ਵਿੱਚ ਸ਼ਾਹਜਹਾਂ ਨੂੰ ਕੈਦ ਕੀਤਾ ਹੋਇਆ ਸੀ, ਉਸ ਕਾਲ ਕੋਠੜੀ ਦੀਆਂ ਦੀਵਾਰਾਂ ਤੇ ਮੀਂਹ ਪੈ ਪੈ ਕੇ ਸਿੱਲਣ ਪੈਦਾ ਹੋ ਗਈ ਸੀ ਤੇ ਸਿੱਲਣ ਕਰਕੇ ਉਹਦੇ ਵਿੱਚੋਂ ਘਾਹ ਉੱਗ ਪਈ ਸੀ। ਸ਼ਾਹਜਹਾਂ ਨੇ ਜਦੋਂ ਉਸ ਘਾਹ ਨੂੰ ਵੇਖਿਆ, ਉਸਨੇ ਘਾਹ ਦੀ ਛਿੱਲ ਨੂੰ ਉਤਾਰ ਕੇ ਆਪਣੇ ਮੂੰਹ ਵਿੱਚ ਪਾਇਆ ਤਾਂ ਉਸ ਨੂੰ ਗੁਰਬਾਣੀ ਦਾ ਉਹ ਬਚਨ ਯਾਦ ਆਇਆ। ਸੰਗਤ ਜੀ, ਗੁਰਬਾਣੀ ਦਾ ਫਰਮਾਨ ਅਟਲ ਹੈ। ਜੋ ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਕਹਿ ਦਿੱਤਾ ਉਹ ਅਟਲ ਹੈ। ਸੋ ਅਸੀਂ ਵੀ ਗੁਰੂ ਸਾਹਿਬ ਨੂੰ ਅਰਦਾਸ ਕਰੀਏ ਕਿ ਸਾਨੂੰ ਜੀਵਨ ਜੀਣ ਦੀ ਜਾਚ ਬਖਸ਼ੋ, ਸਾਨੂੰ ਜੀਵਨ ਜੀਣ ਦੀ ਸੋਝੀ ਬਖਸ਼ੋ। ਅਸੀਂ ਭਾਈ ਮਰਦਾਨਾ ਜੀ ਦੇ ਉਹ ਤਿੰਨ ਬਚਨ ਹਮੇਸ਼ਾ ਚੇਤੇ ਰੱਖੀਏ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਵਰ ਦਾ ਸਿਮਰਨ ਕਰਨਾ, ਪਰਮਾਤਮਾ ਦੀ ਬੰਦਗੀ ਕਰਨਾ ਤੇ ਜੇ ਕੋਈ ਵੀ ਸਾਧੂ ਸੰਤ ਸਾਡੇ ਨਗਰ ਵਿੱਚ ਆਏ ਤਾਂ ਉਸ ਦੀ ਚੰਗੀ ਤਰ੍ਹਾਂ ਸੇਵਾ ਕਰਨਾ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ।